A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਜੋ ਪੰਜਾਬ ਸਰਕਾਰ ਦੀਆਂ ਝਾਕੀਆਂ 26 ਜਨਵਰੀ ਨੂੰ ਦਿੱਲੀ ਦੇ ਵਿੱਚ ਗਈਆਂ ਸੀ ਗਣਤੰਤਰਤਾ ਦਿਵਸ ਦੇ ਮੌਕੇ, ਜੋ ਉੱਥੇ ਨਾ ਮਨਜ਼ੂਰ ਕੀਤੀਆਂ ਗਈਆਂ ਨੇ, ਸੋ ਇਹ ਕਿਸ ਦੀ ਗਲਤੀ ਹੈ? ਤੇ ਅੱਜ ਇਹ ਝਾਕੀਆਂ ਪੂਰੇ ਪੰਜਾਬ ਦੇ ਵਿੱਚ ਘੁਮਾਈਆਂ ਜਾ ਰਹੀਆਂ ਨੇ। ਅੱਜ ਕੁਰਾਲੀ ਸ਼ਹਿਰ ਦੇ ਵਿੱਚ ਇਹ ਝਾਕੀਆਂ ਆਈਆਂ ਨੇ। ਆਪਾਂ ਇੱਥੇ ਮੌਜੂਦਾ ਜੋ ਆਮ ਆਦਮੀ ਪਾਰਟੀ ਦੇ ਜੋ ਆਗੂ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਤੁਹਾਨੂੰ ਇਹ ਪੂਰੀਆਂ ਝਾਕੀਆਂ ਵੀ ਦਿਖਾਉਂਦੇ ਹਾਂ।
ਕਰਦੇ ਆ ਯੂ ਸਾਹਿਬ, ਜੋ ਅੱਜ ਝਾਕੀਆਂ ਆ ਰਹੀਆਂ, ਕਿੱਥੇ ਕੁ ਤੱਕ ਪਹੁੰਚ ਗਈਆਂ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਇਹ ਸਾਰੇ ਪੰਜਾਬ ਦੇ ਵਿੱਚ ਜਿਹੜੀ ਝਾਕੀ ਹੈਗੀ ਆ, ਪੰਜਾਬ ਦਾ ਜਿਹੜਾ ਸੱਭਿਆਚਾਰ ਹੈ, ਪੰਜਾਬ ਦੇ ਵਿਕਾਸ ਦਾ ਮਾਡਲ ਹੈ ਜਿਹੜਾ, ਉਹ ਸਰਕਾਰ ਵੱਲੋਂ ਲੋਕਾਂ ਦੇ ਨੂੰ ਉਹਦੇ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਹ ਝਾਕੀਆਂ ਕੱਢੀਆਂ ਜਾ ਰਹੀਆਂ ਨੇਗੀਆਂ ਤੇ 26 ਜਨਵਰੀ ਨਾਲ ਸੰਬੰਧਿਤ, ਗਣਤੰਤਰ ਦਿਵਸ ਦੇ ਨਾਲ ਸੰਬੰਧਿਤ ਇਹ ਝਾਕੀ ਹੈਗੀ ਹੈ। ਪਹਿਲਾਂ ਕੀ ਹੁੰਦਾ ਸੀ ਕਿ ਝਾਕੀਆਂ ਸੀ ਜਿਹੜੀਆਂ ਜਿੱਥੇ ਪ੍ਰੋਗਰਾਮ ਹੁੰਦੇ ਸੀ ਉੱਥੇ ਨਿਕਲਦੀਆਂ ਸੀ ਤੇ ਇਹ ਸਰਕਾਰ ਦਾ ਬੜਾ ਵਧੀਆ ਉਪਰਾਲਾ ਹੈਗਾ ਕਿ ਹਰ ਜਿਹੜੇ ਉਹ ਪ੍ਰੋਗਰਾਮ 'ਚ ਨਹੀਂ ਸੀ ਜਾ ਸਕਦੇ, ਉਹ ਵੀ ਇਹਨਾਂ ਝਾਕੀਆਂ ਦੇ ਦਰਸ਼ਨ ਕਰਨਗੇ ਤੇ ਉਹਨਾਂ ਨੂੰ ਪੰਜਾਬ ਦੇ ਸੱਭਿਆਚਾਰ ਬਾਰੇ, ਪੰਜਾਬ ਦੇ ਵਿਕਾਸ ਬਾਰੇ ਉਹਨਾਂ ਨੂੰ ਪਤਾ ਲੱਗੂਗਾ। ਤੇ ਜਿਹੜੀ ਅੱਜ ਸਾਡੇ ਕੁਰਾਲੀ ਸ਼ਹਿਰ ਦੇ ਅੰਦਰ ਇਹ ਝਾਕੀ ਆ ਰਹੀ ਹੈ, ਅਸੀਂ ਨਗਰ ਕੌਂਸਲ ਵੱਲੋਂ ਸਮੂਹ ਕੌਂਸਲਰ ਤੇ ਸ਼ਹਿਰ ਦੇ ਪਤਵੰਤੇ ਸੱਜਣ ਉਹਦੇ ਸਵਾਗਤ ਦੇ ਲਈ ਅਸੀਂ ਇੱਥੇ ਹਾਜ਼ਰ ਹੋਏ ਆਂਗੇ ਤੇ ਹੁਣ ਕੁਛ ਹੀ ਦੇਰ ਦੇ ਵਿੱਚ ਜਿਹੜੀ ਝਾਕੀ ਆ ਉਹ ਸਾਡੇ ਕੋਲ ਇੱਥੇ ਪਹੁੰਚਣ ਵਾਲੀ ਹੈ।
ਸਾਡੇ ਨਾਲ ਮੌਜੂਦ ਨੇ ਸਮਾਜ ਸੇਵੀ ਸ਼ਖਸੀਅਤ ਤੇ ਐਮਸੀ ਬਹਾਦਰ ਸਿੰਘ ਓਕੇ। ਬਹਾਦਰ ਜੀ, ਕੀ ਕਹਿਣਾ ਚਾਹੋਗੇ ਕਿ ਵੀ ਇਹ ਕਿਉਂ ਨਹੀਂ ਸ਼ਾਮਲ ਕੀਤੀਆਂ ਗਈਆਂ, ਕੀ ਕਾਰਨ ਰਹੇ ਆ, ਕੀ ਸਮਝਦੇ ਹੋ ਉਹਦੇ ਬਾਰੇ?
ਦੇਖੋ ਜੀ, ਸਾਡੀ ਕੇਂਦਰ ਸਰਕਾਰ ਦਾ, ਮੈਂ ਤਾਂ ਕਹਾਂਗਾ ਜਿਵੇਂ ਸੀਐਮ ਸਾਹਿਬ ਕਹਿੰਦੇ ਆ ਵੀ ਸਾਡੇ ਨਾਲ ਵਿਤਕਰਾ ਹੋਇਆ ਜੀ, ਕਿ ਸਾਡੀ ਪੰਜਾਬ ਦੀ ਝਾਕੀ ਜਿਹੜੀ ਕਿ ਹਰ ਵਾਰੀ ਜਦੋਂ ਤੋਂ ਹਿੰਦੁਸਤਾਨ ਆਜ਼ਾਦ ਹੋਇਆ, ਉਦੋਂ ਤੋਂ ਸਾਡਾ ਪੰਜਾਬ ਇਸ ਪਰੇਡ ਦੇ ਵਿੱਚ ਸ਼ਮੂਲੀਅਤ ਕਰਦਾ ਰਿਹਾ ਜੀ। ਪਰ ਹੁਣ ਬੈਡ ਲੱਕ ਜੀ, ਸਾਨੂੰ ਇਹਦੇ ਵਿੱਚ ਮੌਕਾ ਨਹੀਂ ਦਿੱਤਾ ਗਿਆ। ਔਰ ਸਾਡੇ ਸੀਐਮ ਮਾਨ ਸਾਹਿਬ ਦੀ ਜਿਹੜੀ ਬਹੁਤ ਉੱਚੀ ਸੋਚ ਸਦਕਾ ਇਹ ਜਿਹੜੀ ਝਾਕੀ ਐਨ ਬਹੁਤ ਵਧੀਆ ਰੀਝਾਂ ਨਾਲ ਤਿਆਰ ਕੀਤੀ ਗਈ ਸੀ। ਪੰਜਾਬ ਦਾ ਵਿਰਸਾ ਦਰਸਾਇਆ ਗਿਆ ਉਹਦੇ 'ਚ ਸਾਰਾ ਹੀ, ਅਤੇ ਪੰਜਾਬ ਦੇ ਜੋ ਵੀ ਟਰਡੀਸ਼ਨਲ ਹੈ ਜਾਂ ਪੰਜਾਬ ਦੇ ਸਾਡੇ ਜੋ ਸੂਰਬੀਰ ਯੋਧੇ ਹੋਏ ਆ, ਮਾਈ ਭਾਗੋ ਜੀ, ਉਹਨਾਂ ਦਾ ਜਿੰਨੇ ਵੀ ਪੰਜਾਬ ਦਾ ਜੋ ਵਿਕਾਸ ਵੱਲ ਪੰਜਾਬ ਵੱਧ ਰਿਹਾ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਔਰ ਉਹ ਸਾਰਾ ਉਹਦੇ ਵਿੱਚ ਦਰਸਾਇਆ ਗਿਆ ਜੀ ਬਹੁਤ ਵਧੀਆ ਰੂਪ ਦੇ ਵਿੱਚ, ਔਰ ਉਹਨੂੰ ਸ਼ਾਮਲ ਨਹੀਂ ਕੀਤਾ ਗਿਆ। ਔਰ ਮਾਨ ਸਾਹਿਬ ਨੇ ਹੁਣ ਇਹ ਝਾਕੀ ਘਰ ਘਰ, ਹਰ ਪੰਜਾਬ ਦੇ ਹਰ ਜ਼ਿਲ੍ਹੇ 'ਚ, ਹਰ ਸ਼ਹਿਰ ਦੇ ਵਿੱਚ ਇਹਨੂੰ ਦਰਸਾਇਆ ਜਾ ਰਿਹਾ ਜੀ। ਅਸੀਂ ਬਹੁਤ ਧੰਨਵਾਦੀ ਹਾਂ ਮਾਨ ਸਾਹਿਬ ਦੇ ਕਿ ਉਹ ਗਲੀ ਗਲੀ ਸਾਨੂੰ ਇਹਦੇ ਦਰਸ਼ਨ ਕਰਾ ਰਹੇ ਆ, ਕਿਉਂਕਿ ਸੰਗਤ ਦਿੱਲੀ ਤਾਂ ਜਾ ਵੀ ਨਹੀਂ ਤੀ ਸਕਦੀ ਜੀ ਦੇਖਣ, ਅਤੇ ਅਸੀਂ ਸਾਰੇ ਲੋਕ ਇੱਥੇ ਇਹਦਾ ਆਨੰਦ ਲੈ ਰਹੇ ਹਾਂ, ਪੂਰਾ ਪੰਜਾਬ ਆਨੰਦ ਲੈ ਰਿਹਾ ਜੀ। ਔਰ ਬਹੁਤ ਬਹੁਤ ਵਧਾਈ ਦੇ ਪਾਤਰ ਹੈ ਮਾਨ ਸਾਹਿਬ, ਔਰ ਉਹਨਾਂ ਦੀ ਤਰੱਕੀ ਨੂੰ ਸਲਾਮ ਜੀ, ਜੋ ਉਹਨਾਂ ਨੇ ਪੰਜਾਬ ਨੂੰ ਇੱਕ ਤਰੱਕੀਆਂ ਵੱਲ, ਬੁਲੰਦੀਆਂ ਵੱਲ ਲੈ ਕੇ ਜਾ ਰਹੇ ਹੈ। ਸਾਡੇ ਹਲਕੇ ਦੇ ਵਿਧਾਇਕ ਮੈਡਮ ਅਨਮੋਲ ਗਗਨ ਮਾਨ ਜੀ, ਸਾਡੇ ਮੰਤਰੀ ਸਾਹਿਬ, ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਾਡੇ ਹਲਕੇ 'ਚ ਇਸ ਜੋ ਝਾਕੀ ਹੈ ਇੰਨੀ ਵਧੀਆ ਪੰਜਾਬ ਸਰਕਾਰ ਨੇ ਤਿਆਰ ਕੀਤੀ ਹੈ, ਉਹਨੂੰ ਉਹਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ।
ਕਿਆ ਬਾਤ ਹੈ, ਬਿਲਕੁਲ ਸਹੀ ਗੱਲ ਹੈ ਵੀ ਮੌਜੂਦ ਨੇ।
ਜੈ ਹਿੰਦ ਜੀ।
ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ, ਕੇਂਦਰ ਸਰਕਾਰ ਦਾ ਜੋ ਰਵੱਈਆ ਰਿਹਾ ਹਮੇਸ਼ਾ, ਜਿਵੇਂ ਐਮਸੀ ਸਾਹਿਬ ਨੇ ਵੀ ਕਿਹਾ ਕਿ ਵੀ ਪੱਖਪਾਤ ਵਾਲਾ ਰਿਹਾ ਹੈਗਾ, ਤੇ ਤੁਸੀਂ ਕੀ ਸਮਝਦੇ ਹੋ ਅੱਜ ਜੋ ਝਾਕੀਆਂ ਘਰ ਘਰ ਦਿਖਾਈਆਂ ਜਾ ਰਹੀਆਂ, ਕਿਵੇਂ ਦਾ ਅਨੁਭਵ ਹੋ ਰਿਹਾ?
ਦੇਖੋ, ਜਿਹੜੀ ਝਾਂਕੀਆਂ ਜੀ ਆਪਣੀਆਂ, ਇਹ ਪੰਜਾਬ ਦੇ ਵਿਕਾਸ ਨੂੰ, ਪੰਜਾਬ ਦੀ ਸੰਸਕ੍ਰਿਤੀ ਨੂੰ ਦਿਖਾਉਣ ਵਾਲੀ ਝਾਂਕੀਆਂ ਜੀ ਆਪਣੀਆਂ। ਇਹ ਝਾਂਕੀਆਂ ਜਿਹੜਾ ਪੰਜਾਬ ਦਾ ਵਿਰਸਾ ਹੈ ਉਹ ਦਿਖਾ ਰਹੀਆਂ ਨੇ। ਝਾਂਕੀਆਂ ਕੁਛ ਹੀ ਟਾਈਮ 'ਚ ਤੁਹਾਡੇ ਸਾਹਮਣੇ ਆ ਜਾਣਗੀਆਂ ਔਰ ਤੁਸੀਂ ਵਾਕਈ ਦੇਖ ਕੇ ਕਹੋਗੇ ਵੀ ਝਾਂਕੀਆਂ ਬਹੁਤ ਵਧੀਆ ਝਾਂਕੀਆਂ ਜੀ ਆਪਣੀਆਂ। ਦੇਖੋ, ਪੰਜਾਬ ਦਾ ਵਿਰਸਾ ਜਿਹੜਾ ਹੈਗਾ ਵੀ ਇਹਨੇ ਹਮੇਸ਼ਾ ਹੀ ਪੰਜਾਬ ਨੇ ਸਭ ਤੋਂ ਮੂਹਰੇ ਹੋ ਕੇ, ਚਾਹੇ ਉਹ ਆਪਾਂ ਆਜ਼ਾਦੀ ਦੀ ਗੱਲ ਕਰੀਏ, ਚਾਹੇ ਸ਼ਹੀਦੀਆਂ ਦੀ ਗੱਲ ਕਰੀਏ, ਚਾਹੇ ਕੁਰਬਾਨੀ ਦੀ ਗੱਲ ਕਰੀਏ, ਸਭ ਤੋਂ ਅੱਗੇ ਹੋ ਕੇ ਦਿੱਤੀਆਂ ਨੇ। ਅਤੇ ਪੰਜਾਬ ਦੀ ਝਾਂਕੀਆਂ ਨੂੰ ਪਰੇਡ 'ਚ ਸ਼ਾਮਲ ਨਾ ਕਰਨਾ ਬਹੁਤ ਮੰਦਭਾਗੀ ਗੱਲ ਹੈ ਵਾਲੀ। ਅਤੇ ਜਿਹੜੀਆਂ ਝਾਂਕੀਆਂ ਨੂੰ ਲੋਕ ਦੇਖਣ ਵਾਸਤੇ ਦਿੱਲੀ ਜਾਂਦੇ ਸੀ ਲਾਲ ਕਿਲ੍ਹੇ ਦੇ ਵਿੱਚ, ਉਹ ਝਾਂਕੀਆਂ ਅੱਜ ਮਾਨ ਸਾਹਿਬ ਦੇ ਉਪਰਾਲੇ ਗੈਲ, ਸਾਡੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ ਦੇ ਉਪਰਾਲੇ ਦੇ ਗੈਲ, ਉਹ ਇਕੱਲੇ ਇਕੱਲੇ ਮਤਲਬ ਕਿ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਉਹ ਲੋਕ ਉੱਥੇ ਉਹ ਦੇਖਣਗੇ ਖੜ੍ਹ ਕੇ ਜੀ। ਉਹ
ਦੇਖਣਗੇ, ਬਿਲਕੁਲ ਸਹੀ ਗੱਲ ਹੈ। ਤੇ ਇਸ ਸਮੇਂ ਸਾਡੇ ਨਾਲ ਜੋ ਮੌਜੂਦ ਨੇ ਜੀ, ਕੀ ਕਹਿਣਾ ਚਾਹੋਗੇ ਛੀਨਾ ਸਾਹਿਬ?
ਦੇਖੋ ਜੀ, ਬੜਾ ਹੀ ਮਤਲਬ ਮੰਦਭਾਗਾ, ਸਾਡੇ ਦਿਲ 'ਚ ਬੜੀ ਇੱਕ ਭਾਵਨਾ ਪੰਜਾਬ ਦੇ ਨਿਵਾਸੀ ਹੋਣ ਕਰਕੇ ਔਰ ਖਾਸ ਕਰਕੇ ਸਿੱਖ ਹੋਣ ਕਰਕੇ ਕਿ ਐਂ ਲੱਗਦਾ ਜਿਸ ਤਰ੍ਹਾਂ ਨਾ ਸੈਂਟਰ ਗੌਰਮੈਂਟ ਨਾ ਸਾਡੇ ਨਾਲ ਕੋਈ ਭੇਦਭਾਵ ਜਿਹਾ ਰੱਖ ਰਹੀ ਆ। ਪਿਛਲੀ ਵਾਰੀ ਵੀ ਇਸ ਤਰ੍ਹਾਂ ਹੀ ਹੋਇਆ ਸੀਗਾ ਕਿ ਪੰਜਾਬ ਦੀ ਝਾਕੀ ਨੂੰ ਉੱਥੇ ਨਹੀਂ ਸੀ ਸ਼ਾਮਿਲ ਕੀਤਾ ਗਿਆ, ਜਦੋਂ ਕਿ ਪੰਜਾਬ ਸਟੇਟ ਸਿਰ ਚੁੱਕਵਾਂ ਸਟੇਟ ਹੈਗਾ ਹੈ ਪੂਰੇ ਭਾਰਤ ਦਾ, ਤੇ ਐਤਕੀ ਦੀ ਵੀ ਇਹੀ ਗੱਲ ਹੋਈ, ਇਹਨੂੰ ਸ਼ਾਮਿਲ ਨਹੀਂ ਕੀਤਾ ਗਿਆ। ਜਿਸ ਤਰ੍ਹਾਂ ਕਿ ਪਤਾ ਲੱਗ ਰਿਹਾ ਸਾਰੀ ਗੱਲ ਦਾ, ਮੈਂ ਤੇ ਖੈਰ 26 ਜਨਵਰੀ ਤੇ ਗਿਆ ਨਹੀਂ ਸੀ, ਪਰੇਡਾਂ ਵੇਖੀ ਵੀ ਨਹੀਂ। ਬੜੀ ਹੀ ਦੁਰਭਾਗ ਵਾਲੀ ਗੱਲ ਹੈਗੀ ਆ ਸਾਡੇ ਵਾਸਤੇ, ਮਤਲਬ ਬੜਾ ਸਾਡੇ ਦਿਲ ਨੂੰ ਇੱਕ ਮਾਯੂਸੀ ਆ ਰਹੀ ਹੈ ਵੀ ਸੈਂਟਰ ਗਵਰਨਮੈਂਟ ਜਿਹੜੀ ਆ ਉਹ ਸਾਡੇ ਨਾਲ ਮਤਭੇਦ ਰੱਖ ਰਹੀ ਆ।
ਤੇ ਹੁਣ ਜਦੋਂ ਕਹਿ ਦਿੰਦੇ ਕਿ ਵੀ ਹਿੱਕ ਤੇ ਦੀਵਾ ਬਾਲਿਆ ਜਾ ਰਿਹਾ, ਕਿਵੇਂ ਦਾ ਮਹਿਸੂਸ ਹੋ ਰਿਹਾ? ਮਾਨ ਸਾਹਿਬ ਨੇ ਅਨਾਉਂਸ ਕਰਤਾ ਸੀਗਾ ਕਿ ਵੀ ਪੰਜਾਬ ਦੇ ਵਿੱਚ ਇਹ ਝਾਕੀਆਂ ਦਿਖਾਈਆਂ ਜਾਣਗੀਆਂ ਕੱਲੇ ਕੱਲੇ ਪਿੰਡਾਂ ਦੇ ਵਿੱਚ ਜਾ ਕੇ।
ਨਹੀਂ, ਬਿਲਕੁਲ ਜੀ, ਚਾਹੀਦਾ ਹੈਗਾ ਇਹ। ਜੇ ਅਸੀਂ ਜੋ ਅਸੀਂ ਪੰਜਾਬ ਵਾਲੇ ਕਰ ਰਹੇ ਨੇ, ਜੋ ਸਾਡੀ ਸਰਕਾਰ ਆਮ ਆਦਮੀ ਪਾਰਟੀ ਤੋਂ ਨਾਖੁਸ਼ ਸੈਂਟਰ ਗਵਰਨਮੈਂਟ ਹੈਗੀ ਆ ਕਿ ਇਹ ਚੰਗੇ ਕੰਮ ਕਿਉਂ ਕਰ ਰਹੀ ਆ, ਤੇ ਉਹ ਅਸੀਂ ਹਰ ਜਨ ਤੱਕ, ਹਰ ਪਬਲਿਕ ਦੇ ਹਰ ਬੰਦੇ ਤੱਕ ਪਹੁੰਚਾਉਣ ਵਾਸਤੇ ਮਾਨ ਸਾਹਿਬ ਜਿਹੜਾ ਉਪਰਾਲਾ ਕਰ ਰਹੇ ਨੇ, ਸਾਡੇ ਵਰਕਰਾਂ ਦਾ ਵੀ ਇਹ ਦਾਇਤਵ ਬਣਦਾ ਹੈ, ਇਹ ਗੱਲ ਬਣਦੀ ਹੈ ਕਿ ਉਹ ਵੀ ਇਸ ਗੱਲ ਨੂੰ ਹਰ ਜਗ੍ਹਾ ਪਹੁੰਚਾਉਣ ਵੀ ਇਹ ਸਾਡੇ ਨਾਲ ਇਹ ਗੱਲ ਹੋ ਰਹੀ ਹੈ ਔਰ ਅਸੀਂ ਇਹ ਹੈਗੇ ਆ, ਅਸੀਂ ਆਪਣੀ ਤਾਕਤ ਵਿਖਾਉਣੀ ਆ ਔਰ ਇਹ ਵਿਖਾ ਕੇ ਰਵਾਂਗੇ। ਪੰਜਾਬ ਕਦੀ ਪਿੱਛੇ ਨਹੀਂ ਰਿਹਾ।
ਪੰਜਾਬ ਕਦੇ ਵੀ ਪਿੱਛੇ ਨਹੀਂ ਰਿਹਾ। ਸਰਜੀਤ ਸਿੰਘ ਟੱਪੀਆਂ ਸਰਪੰਚ ਨੇ ਸਾਡੇ ਨਾਲ, ਸਾਬਕਾ ਸਰਪੰਚ। ਕੀ ਕਹਿਣਾ ਚਾਹੋਗੇ ਸਰਪੰਚ ਸਾਹਿਬ, ਜੋ ਅੱਜ ਪੰਜਾਬ ਦੇ ਵਿੱਚ ਜਾ ਰਹੀਆਂ ਝਾਕੀਆਂ ਜੋ ਪਰੇਡ ਗਰਾਊਂਡ ਦਾ ਹਿੱਸਾ ਨਹੀਂ ਬਣ ਸਕੀਆਂ, ਪਰੇਡ ਦਾ ਹਿੱਸਾ ਨਹੀਂ ਬਣ ਸਕੀਆਂ?
ਦੇਖੋ ਜੀ, ਜਿਹੜੀਆਂ ਇਹ ਝਾਕੀਆਂ, ਇਹ ਸਾਡਾ ਪੰਜਾਬ ਦਾ ਕਲਚਰ ਹੈ, ਸਾਡੇ ਪੰਜਾਬ ਦਾ ਇਤਿਹਾਸ ਹੈ। ਹਰ ਸਾਲ 26 ਜਨਵਰੀ ਦਿੱਲੀ ਵਿਖੇ ਇਹ ਝਾਕੀਆਂ ਜਿਹੜੀਆਂ ਦਿਖਾਈਆਂ ਜਾਂਦੀਆਂ ਤੇ ਪਿਛਲੇ ਸਾਲ ਵੀ ਇਹਨਾਂ ਨੇ ਸਾਡੇ ਨਾਲ ਨਫ਼ਰਤ ਕਰੀ ਹੈ ਤੇ ਇਸ ਵਾਰੀ ਵੀ ਜਿਹੜੀਆਂ ਸਾਡੀਆਂ ਝਾਕੀਆਂ, ਸਾਡਾ ਪੰਜਾਬ ਦਾ ਇਤਿਹਾਸ ਹੈ ਜਿਹੜਾ ਇੱਕ ਇੰਡੀਆ ਵਿੱਚ ਹੀ ਨਹੀਂ ਬਲਕਿ ਪੂਰੇ ਵਰਲਡ ਵਿੱਚ ਸਭ ਨੂੰ ਪਤਾ, ਪੰਜਾਬ ਔਰ ਪੰਜਾਬੀਅਤ ਬਾਰੇ ਸਭ ਨੂੰ ਪਤਾ। ਲੇਕਿਨ ਇਹ ਇੱਕ ਨਫ਼ਰਤ ਦਾ ਬੀਜ ਜਿਹੜਾ ਸਾਡੇ ਪੰਜਾਬ, ਸਾਡੇ ਪੰਜਾਬੀਅਤ 'ਚ ਬੀਜ ਰਿਹਾ ਹੈ, ਜਦ ਕਿ ਸਾਡੇ ਬਾਬੇ ਨਾਨਕ ਨੇ ਜਿੱਥੇ ਇਸ ਨਫ਼ਰਤ ਦੀ ਜੜ੍ਹ ਪੁੱਟੀ ਸੀਗੀ ਔਰ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਜਿਸ ਸਟੇਟ ਨੂੰ, ਜਿਸ ਪੰਜਾਬ ਨੂੰ ਇਹ ਨਫ਼ਰਤ ਨਾਲ ਦੇਖ ਰਿਹਾ ਹੈ। ਹਰ ਸਾਲ ਉਹ ਤੋਂ ਪਹਿਲਾਂ ਝਾਕੀਆਂ ਦਿਖਾਈਆਂ ਜਾ ਰਹੀਆਂ ਸੀਗੀਆਂ, ਹੁਣ ਇਹ ਇੰਨੀ ਨਫ਼ਰਤ ਕਰ ਰਿਹਾ ਸਾਡੇ ਪੰਜਾਬ ਨੂੰ, ਜਦ ਕਿ ਇਹ ਪੰਜਾਬ ਹੈ ਜਿਹੜਾ ਪੂਰੇ ਹਿੰਦੁਸਤਾਨ ਦਾ ਢਿੱਡ ਭਰ ਰਿਹਾ ਹੈ। ਅੰਨਦਾਤਾ ਜਿਹੜਾ ਪੰਜਾਬ ਨੂੰ ਕਿਹਾ ਜਾਂਦਾ ਹੈ, ਹਰ ਤਰ੍ਹਾਂ ਦੀ ਫਸਲ, ਹਰ ਤਰ੍ਹਾਂ ਦੀ ਪੌਣ ਪਾਣੀ, ਹਰ ਤਰ੍ਹਾਂ ਦਾ ਇੱਥੇ ਜਿਹੜਾ ਸਾਰਾ ਕੁਛ ਸੱਭਿਆਚਾਰ ਇੱਥੇ ਮਿਲਦਾ ਹੈ। ਸੋ ਜਿਹੜਾ ਇਹ ਮੋਦੀ ਸਰਕਾਰ ਹੈ, ਇਹ ਪੰਜਾਬ ਨਾਲ ਧੱਕਾ ਕਰ ਰਹੀ ਹੈ। ਪਹਿਲਾਂ ਵੀ ਇਹਨਾਂ ਨੇ RDF ਹੈ ਜਿਹੜਾ ਸਾਡਾ ਪੈਸਾ ਹੈ, ਉਹ ਸਾਡਾ ਰੋਕਿਆ ਹੋਇਆ ਤਾਂ ਕਿ ਇੱਥੋਂ ਦੀ ਜਿਹੜੇ ਪੰਜਾਬੀ ਨੂੰ ਹੈ ਪੂਰੇ ਦੇ ਪੂਰਾ ਤੰਗ ਕਰਿਆ ਜਾਵੇ, ਜਦ ਕਿ ਬਾਬੇ ਨਾਨਕ ਦੀ ਧਰਤੀ ਹੈ, ਕਿਸੇ ਦੀ ਪਰਵਾਹ ਨਹੀਂ ਕਰਦੀ, ਆਪਣਾ ਖਾਣਾ ਆਪ ਤਿਆਰ ਕਰਦੇ ਆ, ਆਪ ਲੋਕਾਂ ਦਾ ਢਿੱਡ ਭਰਦੇ ਆ।
ਕੀ ਬਲਬਲੇ ਆ ਮਨ ਦੇ ਵਿੱਚ?
ਮੈਂ ਇਹ ਕਹਿਣਾ ਚਾਹੁੰਦਾ ਜੀ, ਇਹ ਬਹੁਤ ਹੀ ਬੜਭਾਗਾ ਦਿਨ ਹੈ ਕਿ ਇੰਨੀ ਸੋਹਣੀਆਂ ਜਿਹੜੀਆਂ ਝਾਂਕੀਆਂ ਸਾਡੀਆਂ, ਜਿਹੜੀ ਆਪਣੇ ਆਪ 'ਚ ਸਾਡੇ ਪੰਜਾਬ ਦੀ ਮਿੱਟੀ ਦੀ ਖੁਸ਼ਬੂ ਲੈ ਕੇ ਆਪਣੇ ਜਿਹੜੇ ਵਤਨ ਦੀ, ਜਿਹੜੇ ਸਾਡੇ ਵੀਰਾਂ ਦੀ, ਜਿਹੜੀ ਸ਼ੂਰਵੀਰਾਂ ਦੀ ਗਾਥਾ ਸੁਣਾ ਰਹੀ ਹੈ, ਉਹਨਾਂ ਨੂੰ ਸ਼ਾਮਿਲ ਨਾ ਕਰਨਾ, ਇਹ ਮੈਂ ਕਹਿੰਦਾ ਬਹੁਤ ਹੀ ਦੁਰਭਾਗਪੂਰਨ ਹੈ, ਕਿਉਂਕਿ ਐਸੀ ਜਿਹੜੀ ਸੋਚ ਹੈ ਅਗਰ ਸੈਂਟਰ ਦੀ ਸਾਡੇ ਸਟੇਟ ਦੇ ਖਿਲਾਫ, ਤੇ ਇਹ ਵਾਕਈ ਬਹੁਤ ਨਿੰਦਨੀ ਗੱਲ ਹੈ, ਬਹੁਤ ਹੀ ਬੜਭਾਗੀ ਗੱਲ ਹੈ। ਤੇ ਆਪਾਂ ਇਹਦੀ ਬਹੁਤ ਜ਼ਿਆਦਾ ਜਿੱਥੇ ਨਿੰਦਾ ਕਰਦੇ ਹਾਂ, ਉੱਥੇ ਮਾਨ ਸਾਹਿਬ ਦੀ ਇਹਦੇ 'ਚ ਅਸੀਂ ਤਾਰੀਫ ਵੀ ਕਰਨਾ ਚਾਹੁੰਦੇ ਹਾਂ ਕਿ ਮਾਨ ਸਾਹਿਬ ਨੇ ਇੰਨਾ ਬੜਾ ਕਦਮ ਚੱਕਿਆ ਔਰ ਇਹਨੂੰ ਘਰ ਘਰ ਹਰ ਸਟੇਟ, ਹਰ ਜ਼ਿਲ੍ਹੇ 'ਚ ਇਹਨੂੰ ਜਿਹੜਾ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ, ਵਾਕਈ ਬਹੁਤ ਸਰਾਹਨੀय ਕੰਮ ਹੈ।
ਅੱਜ ਝਾਕੀਆਂ ਆ ਰਹੀਆਂ, ਕਿਵੇਂ ਦਾ ਵਲਵਲਾ ਹੈ, ਕਿਵੇਂ ਦੀ ਤੁਸੀਂ ਸੋਚਦੇ ਹੋ ਕਿ ਕੇਂਦਰ ਸਰਕਾਰ ਨੇ ਦੀ ਕੀ ਨਾਕਾਮਯਾਬੀ ਰਹੀ ਹੈ ਕਿ ਵੀ ਇਹ ਉਹਨਾਂ ਨੇ ਉੱਥੇ ਨਹੀਂ ਕਰਨ ਦਿੱਤੀ?
ਦੇਖੋ, ਸਾਨੂੰ ਸਾਰਿਆਂ ਨੂੰ ਪਤਾ ਹੈ, ਜਿਹੜੀਆਂ ਜਿੱਥੇ ਐਂਟੀ ਬੀਜੇਪੀ ਸਰਕਾਰ ਹੈ, ਉੱਥੇ ਆਮ ਤੌਰ ਤੇ ਹਰ ਸਟੇਟ ਨਾਲ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ। ਇਹ ਸੈਂਟਰ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ ਵੀ ਇਹੋ ਜਿਹਾ ਸੂਬਾ ਜਿੱਥੇ ਸਾਡੇ ਲੋਕ ਸ਼ਹਾਦਤਾਂ, ਲੋਕਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਆਜ਼ਾਦੀ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਇਆ ਔਰ ਉਹਨਾਂ ਝਾਕੀਆਂ ਨੂੰ ਲੋਕਾਂ ਸਾਹਮਣੇ ਨਹੀਂ ਕੀਤਾ ਗਿਆ। ਇਸ ਕਰਕੇ ਭਗਵੰਤ ਮਾਨ ਜੀ ਨੇ ਜਿਹੜਾ ਇਹ ਕਦਮ ਲੋਕਾਂ ਨੂੰ ਦਿਖਾਉਣ ਦਾ ਚੱਕਿਆ, ਸਾਡੇ ਸੀਐਮ ਸਾਹਿਬ ਨੇ, ਬਹੁਤ ਵੱਡੀ ਇਹ ਇੱਕ ਲੋਕਾਂ 'ਚ ਉਤਸ਼ਾਹ ਇਹਦੇ ਪ੍ਰਤੀ, ਹਰ ਜਗ੍ਹਾ ਤੇ ਲੋਕ ਮਿਲ ਰਹੇ ਨੇ, ਦੇਖ ਰਹੇ ਨੇ, ਝਾਕੀਆਂ ਸਾਡੇ ਸਾਹਮਣੇ ਆ ਚੁੱਕੀਆਂ ਨੇ।
ਲੋ ਜੀ, ਝਾਕੀਆਂ ਆ ਚੁੱਕੀਆਂ ਨੇ ਤੇ ਫੁੱਲਾਂ ਦੀ ਬਾਰਿਸ਼ ਤਿਆਰ ਹੈ। ਦੇਖ ਸਕਦੇ ਹੋ ਤੁਸੀਂ ਕਿ ਜੋ ਪੰਜਾਬ ਦੀ ਝਾਕੀ ਜੋ ਕਿ ਨਹੀਂ ਵਿਖਾਈ ਗਈ ਸੀ 26 ਜਨਵਰੀ ਗਣਤੰਤਰ ਦਿਵਸ ਦੇ ਉੱਪਰ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ ਤੇ ਕਾਮਾਗਾਟਾ ਮਾਰੂ ਦੇ ਉਹਨਾਂ ਦੀਆਂ ਇਹ ਜੋ ਮਦਨ ਲਾਲ ਢੀਂਗਰਾ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਜੋ ਝਾਕੀ ਹੈ ਉਹ ਸ਼ਹੀਦ ਸੁਖਦੇਵ ਦੀ। ਤੇ ਇਸ ਤੋਂ ਪਿੱਛੇ ਜੋ ਤੁਸੀਂ ਦੇਖ ਸਕਦੇ ਹੋ ਕਿ ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਸ਼ਹੀਦ ਊਧਮ ਸਿੰਘ ਤੇ ਬਾਬਾ ਖੜਕ ਸਿੰਘ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਲਾਲਾ ਹਰਦਿਆਲ ਦੀਆਂ। ਤੇ ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਸ਼ਹੀਦ ਊਧਮ ਸਿੰਘ ਦਾ ਜੋ ਜਲਿਆਂਵਾਲੇ ਬਾਗ ਦਾ ਬਦਲਾ ਲੈਣ ਦੇ ਲਈ ਪਹੁੰਚੇ ਸੀਗੇ, ਇੰਗਲੈਂਡ ਦੇ ਵਿੱਚ ਜਾ ਕੇ ਜਨਰਲ ਡਵਾਇਰ ਨੂੰ ਮਾਰਿਆ ਸੀਗਾ, ਉਸ ਦੀ ਵੀ ਝਾਕੀ। ਤੇ ਇਹ ਪੰਜਾਬ ਦੀ ਫੁਲਕਾਰੀ ਜੋ ਕੱਢੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਇੱਕ ਫੁਲਕਾਰੀ ਦਾ ਸੀਨ ਦੇਖ ਸਕਦੇ ਹੋ ਤੇ ਬੜਾ ਸ਼ਾਨਦਾਰ ਸਵਾਗਤ। ਇਸ ਸਮੇਂ ਜੋ ਕੈਬਨਿਟ ਮਿਨਿਸਟਰ ਬੀਬਾ ਗਗਨ ਅਨਮੋਲ ਮਾਨ ਦੇ ਪਿਤਾ ਜੀ ਹਰੀ ਝੰਡੀ ਵਿਖਾ ਰਹੇ ਹੈ ਸਰਦਾਰ ਜੋਰਾ ਸਿੰਘ ਮਾਨ ਜੀ, ਤੇ ਫੁੱਲਾਂ ਦੀ ਬਾਰਿਸ਼ ਹੋ ਚੁੱਕੀ ਹੈ। ਤੇ ਦੇਖ ਸਕਦੇ ਹੋ ਤੁਸੀਂ ਸਾਰੇ ਹੀ ਕਾਰਜਕਰਤਾ ਇਸ ਸਮੇਂ ਪਹੁੰਚੇ ਹੋਏ ਆ, ਚਾਹੇ ਉਹ ਬਲਾਕ ਮਾਜਰੀ ਦੇ ਕਾਰਜਕਰਤਾ ਹੈਗੇ ਆ ਕਾਦੀ ਮਾਜਰਾ ਤੋਂ, ਤੇ ਸਾਡੇ ਸਾਥੀ ਛੋਟਾ ਮੰਤਰੀ ਅਸ਼ਵਨੀ ਕੁਮਾਰ ਜੀ, ਐਮਸੀ
ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ, ਸਾਰੇ ਆ ਜਾਓਗੇ ਸਾਰੇ ਬੰਦੇ।
ਸਾਨੂੰ ਸਨਮਾਨਿਤ ਹੋਣੇ ਵਾਸਤੇ 26 ਜਨਵਰੀ ਵਿੱਚ ਉੱਥੇ ਦਿੱਲੀ ਬੁਲਾਇਆ ਗਿਆ ਤੇ ਇਹ ਸਾਰਾ ਜਿਹੜੀ ਦੇਣ ਹੈ ਸਾਡੀ ਪੰਜਾਬ ਸਰਕਾਰ ਦੀ ਦੇਣ ਹੈ, ਜਿਵੇਂ 16 ਸਰਪੰਚ ਸਾਡੇ ਜਿਹੜੇ ਹੈ ਪੰਜਾਬ ਤੋਂ ਉੱਥੇ ਬੁਲਾਏ ਗਏ।
ਜੀ। 16 ਸਰਪੰਚਾਂ ਦੇ ਵਿੱਚੋਂ ਜਿਹੜਾ ਬੀਬੀ ਗਗਨ ਅਨਮੋਲ ਮਾਨ ਜੀ ਦਾ ਹਲਕਾ, ਉਹਦਾ ਪਿੰਡ ਮਾਜਰੀ ਹੈ ਤੁਹਾਡਾ।
ਸਾਡੇ ਖਾੜ ਵਿੱਚੋਂ ਮੈਨੂੰ ਤੇ ਇੱਕ ਸਾਡੇ ਸਰਪੰਚ ਸਾਹਿਬ ਹੋਰ ਸੀ, ਉਹਨਾਂ ਨੂੰ ਬੁਲਾਇਆ ਗਿਆ ਤੇ ਮੈਂ ਧੰਨਵਾਦ ਕਰੂੰਗਾ ਸਾਡੀ ਮੈਡਮ ਅਨਮੋਲ ਗਗਨ ਮਾਨ ਜੀ ਦਾ, ਜਿਨ੍ਹਾਂ ਦੇ ਸਦਕੇ ਸਾਨੂੰ ਇਹ ਸਨਮਾਨ ਮਿਲਿਆ।
ਕੀ ਬਾਤ ਹੈ ਜੀ। ਤੇ ਸਰਦਾਰ ਜੋਰਾ ਸਿੰਘ ਮਾਨ ਜੀ, ਗਗਨ ਅਨਮੋਲ ਮਾਨ ਦੇ ਪਿਤਾ ਜੀ, ਬਹੁਤ ਵੱਡਾ ਇੱਕ ਤੁਹਾਡੇ ਹਲਕੇ ਦਾ ਪਿੰਡ ਹੈ ਇਹ, ਐਡਾ ਬੜਾ ਸਨਮਾਨ ਮਿਲਿਆ, ਕਿਵੇਂ ਦਾ ਮਹਿਸੂਸ ਕਰਦੇ?
ਦੇਖੋ, ਅਸੀਂ ਗੌਰਵ ਮਹਿਸੂਸ ਕਰਦੇ ਹਾਂ, ਖਾਸ ਕਰਕੇ ਅਸੀਂ ਲਗਾਤਾਰ ਮਾਜਰੀ ਪਿੰਡ ਜਾਂਦੇ ਰਹਿੰਦੇ ਹਾਂ। ਮੈਂ ਇਹਨਾਂ ਸਰਪੰਚ ਸਾਹਿਬ ਦਾ ਦੇਖਿਆ ਵੀ ਇਹਨਾਂ ਦਾ ਹਰ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਹਰ ਬਰਾਦਰੀ ਨੂੰ ਇਹ ਜਿਹੜੀ ਪੰਚਾਇਤ ਹੈ ਇਹਨਾਂ ਦੀ, ਸਾਡੇ ਸਰਪੰਚ ਸਾਹਿਬ ਨੇ ਉਹਨਾਂ ਨੇ ਸਤਿਕਾਰ ਦਿੱਤਾ ਔਰ ਇਹਨਾਂ ਨੇ ਬਹੁਤ ਵੱਡੇ ਡਿਵੈਲਪ ਦੇ ਕੰਮ ਕੀਤੇ ਨੇ ਉੱਥੇ, ਇਸੇ ਕਰਕੇ ਹੀ ਇਹਨਾਂ ਦਾ।
ਮਾਨ ਸਾਹਿਬ, ਗੱਲ ਕਰੀਏ ਕਿ ਰਿਪਬਲਿਕ ਡੇ ਤੇ ਪੰਜਾਬ ਦੀ ਝਾਕੀ ਹੈ ਉਹ ਨਹੀਂ ਦਿਖਾਈ ਗਈ ਤੇ ਜਿਸ ਕਾਰਨ ਹੁਣ ਹਰ ਪਿੰਡ ਪਿੰਡ, ਹਰ ਸ਼ਹਿਰ ਸ਼ਹਿਰ ਪੰਜਾਬ ਦੇ ਵਿੱਚ ਝਾਕੀ ਪਬਲਿਕ ਤੱਕ ਪਹੁੰਚਾਈ ਜਾ ਰਹੀ ਹੈ। ਕੇਂਦਰ ਸਰਕਾਰ ਦਾ ਵਤੀਰੇ ਨੂੰ ਲੈ ਕੇ ਆਪ ਕੀ ਵਿਚਾਰਧਾਰਾ ਰੱਖਦੇ ਹੋ ਕਿ ਕਿਵੇਂ ਦੀ ਉਹਨਾਂ ਦੀ ਵਿਚਾਰਧਾਰਾ ਸੀ?
ਦੇਖੋ, ਇਹ ਤੁਸੀਂ ਲਗਾਤਾਰ ਇਹੀ ਦੇਖ ਰਹੇ ਹੋ, ਪੰਜਾਬ ਨਾਲ ਜਿਹੜਾ ਵਿਤਕਰਾ ਹੋ ਰਿਹਾ, ਹਰ ਥਾਂ ਤੇ ਵਿਤਕਰਾ ਹੋ ਰਿਹਾ। ਜਦੋਂ ਕਿ ਜਿਹੜੀਆਂ ਸਾਡੀਆਂ ਝਾਕੀਆਂ ਸੀ, ਜੇ ਅਸੀਂ ਉਹਨਾਂ ਝਾਕੀਆਂ ਨੂੰ ਦੇਖੀਏ ਜਿਹੜੀਆਂ ਉੱਥੇ ਝਾਕੀਆਂ ਸੀ, ਉਹਨਾਂ ਤੋਂ ਸਭ ਤੋਂ ਬੈਸਟ ਝਾਕੀਆਂ ਸੀਗੀਆਂ। ਔਰ ਸ਼ਹੀਦਾਂ ਦੀਆਂ ਝਾਕੀਆਂ, ਹਰ ਸਾਡੇ ਵਿਰਸੇ ਦੀਆਂ ਝਾਕੀਆਂ, ਔਰ ਉਹਨਾਂ ਝਾਕੀਆਂ ਨੂੰ ਨਾ ਦਿਖਾਉਣਾ ਉਹਨਾਂ ਦੀ ਸਾਡੇ ਨਾਲ ਬਹੁਤ ਵੱਡਾ ਇੱਕ ਤਰ੍ਹਾਂ ਦਾ ਵਿਤਕਰਾ ਹੈ। ਅਸੀਂ ਭਗਵੰਤ ਮਾਨ ਜੀ, ਸਾਡੇ ਸੀਐਮ ਸਾਹਿਬ ਦਾ ਬੜਾ ਧੰਨਵਾਦ ਕਰਦੇ ਹਾਂ, ਜਿਹੜੇ ਜੇ ਉਹਨਾਂ ਨੇ ਉੱਥੇ ਨਹੀਂ ਦਿਖਾਈਆਂ ਤਾਂ ਜੋ ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਲੋਕ ਦੇਖ ਰਹੇ ਨੇ ਉਹਨਾਂ ਝਾਕੀਆਂ ਨੂੰ, ਔਰ ਭਗਵੰਤ ਮਾਨ ਦਾ ਧੰਨਵਾਦ ਵੀ ਕੀਤਾ ਜਾ ਰਿਹਾ।
ਜੋਧਾਵਾਨ ਜੀ, ਸੁਨੇਹਾ ਕੀ ਜਾਏਗਾ ਲੋਕਾਂ ਦੇ ਵਿੱਚ ਜੀ?
ਸੁਨੇਹਾ ਇਹੀ ਜਾਏਗਾ ਵੀ ਜਿਹੜੀ ਸਰਕਾਰ ਹੈ, ਵੈਸੇ ਤਾਂ ਲੋਕਾਂ ਨੂੰ ਪਤਾ ਹੀ ਹੈ, ਇਹੀ ਪਤਾ ਲੱਗਦਾ ਵੀ ਸਾਡੇ ਸ਼ਹੀਦਾਂ ਦੀ ਕਿੰਨੀ ਕੁ ਉਹ ਕਰਦੇ ਹੈ। ਇਹਨਾਂ ਨੇ ਫਿਰ ਵੀ ਕਿਹਾ ਸੀ ਉੱਥੇ ਆ ਜਾਓ, ਇੱਥੇ ਆ ਜਾਓ, ਕਿਉਂਕਿ ਅਸੀਂ ਇਹ ਨਹੀਂ ਆਪਣੇ ਸਾਡੇ ਸ਼ਹੀਦਾਂ ਨੂੰ ਰਿਜੈਕਟ ਨਹੀਂ ਕਰਨਾ ਚਾਹੁੰਦੇ, ਅਸੀਂ ਸਾਡੇ ਜਿਹੜੇ ਵਿਰਾਸਤਾਂ ਨੂੰ ਰਿਜੈਕਟ ਨਹੀਂ ਕਰਨਾ ਚਾਹੁੰਦੇ। ਤੇ ਸੁਨੇਹਾ ਇਹੀ ਜਾਂਦਾ ਕਿ ਭਗਵੰਤ ਮਾਨ ਜੀ ਸਾਡੇ ਸ਼ਹੀਦਾਂ ਦਾ, ਸਾਡੀ ਵਿਰਾਸਤ ਦਾ ਬਹੁਤ ਵੱਡਾ ਸਤਿਕਾਰ ਕਰਦੇ ਆ।
ਬਹਾਦਰ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਗੇ ਕੁਰਾਲੀ ਦੇ ਵਿੱਚ ਸਨਮਾਨ ਕੀਤਾ ਗਿਆ ਜੀ?
ਮੂੰਹ ਤੋੜ ਜਵਾਬ ਹੈ ਇਹ ਕੇਂਦਰ ਸਰਕਾਰ ਨੂੰ ਕੀ ਕਿਸ ਤਰ੍ਹਾਂ ਦਾ?
ਇਹ ਸੀਐਮ ਇਹ ਕੇਂਦਰ ਦੀਆਂ ਜਿਹੜੀਆਂ ਗਲਤ ਨੀਤੀਆਂ ਜੀ, ਜਿਹੜੇ ਸਾਡੇ ਸੂਬੇ ਨੂੰ ਅਣਗੌਲਿਆ ਕੀਤਾ ਗਿਆ ਜੀ, ਕਿਉਂਕਿ ਸਾਡਾ ਸਰਹੱਦੀ ਰਾਜ ਹੈ ਜੀ ਔਰ ਸਾਡਾ ਪੰਜਾਬ ਪੂਰੇ ਦੇਸ਼ ਨੂੰ ਅੰਨ ਵੀ ਦਿੰਦਾ। ਔਰ ਅਸੀਂ ਬਹੁਤ ਧੰਨਵਾਦੀ ਹਾਂ ਮਾਨ ਸਾਹਿਬ ਦੇ, ਆਪਣੇ ਮੰਤਰੀ ਸਾਹਿਬ ਦੇ, ਕੈਬਨਿਟ ਮੰਤਰੀ ਸਾਡੇ ਅਨਮੋਲ ਗਗਨ ਮਾਨ ਜੀ ਦੇ, ਜਿਨ੍ਹਾਂ ਦੀ ਬਦੌਲਤ ਸਾਡੇ ਹਲਕਾ ਖਰੜ ਦੇ ਲੋਕਾਂ ਨੂੰ ਇਹ ਜਿਹੜੀ ਝਾਕੀ ਹੈ ਸਾਡੀ ਗਣਤੰਤਰ ਦਿਵਸ ਪਰੇਡ ਦੇ ਵਿੱਚ ਸ਼ਾਮਲ ਹੋਣੀ ਸੀ।
ਬਹਾਦਰ ਜੀ, ਦੇਖੋ, ਬਹੁਤ ਮਿਹਨਤ ਦੇਖਣ ਨੂੰ ਮਿਲਦੀ ਹੈਗੀ ਹੈ ਇਹਨਾਂ ਨੂੰ ਝਾਕੀਆਂ ਨੂੰ ਸ਼ਾਮਲ ਨਾ ਕਰਕੇ ਜੋ ਮੋਦੀ ਸਰਕਾਰ ਨੇ ਗਲਤ ਫੈਸਲਾ ਲਿਆ, ਤੇ ਹੁਣ ਜੋ ਮਾਨ ਸਾਹਿਬ ਨੇ ਕਿਹਾ ਵੀ ਇਹ ਪਿੰਡ ਪਿੰਡ ਘੁਮਾਵਾਂਗੇ, ਸ਼ਹਿਰ ਸ਼ਹਿਰ ਪੰਜਾਬ ਦੇ, ਕਿਵੇਂ ਦਾ ਜਵਾਬ ਲੱਗਦਾ ਹੈ?
ਸਰ, ਇਹ ਬਹੁਤ ਵਧੀਆ ਲੋਕਾਂ ਦੇ ਜਿਹੜੇ ਮਨਾਂ ਨੂੰ ਸੱਟ ਲੱਗੀ ਹੈ ਜੀ ਕਿ ਸਾਡੇ ਸੂਬੇ ਨੂੰ ਉੱਥੇ ਇੱਕ ਥਾਂ ਨਹੀਂ ਮਿਲੀ ਸੈਂਟਰ ਦੇ ਵਿੱਚ ਜਾਂ ਲੋਕਾਂ ਨੂੰ ਉੱਥੇ ਦਿਖਾਉਣ ਦੇ ਲਈ। ਔਰ ਅਸੀਂ ਤਾਂ ਇਹਦਾ ਨਾਲ ਥੋੜ੍ਹਾ ਜਿਹਾ ਸਕੂਨ ਮਹਿਸੂਸ ਕਰਦੇ ਹਾਂ ਕਿ ਸਾਡੀ ਪਬਲਿਕ ਨੂੰ ਥੋੜ੍ਹਾ ਸਕੂਨ, ਮਾਨ ਸਾਹਿਬ ਨੇ ਸਾਡੇ ਬਹੁਤ ਵਧੀਆ ਇਹ ਉਪਰਾਲਾ ਕੀਤਾ ਹੈ ਜੀ। ਧੰਨਵਾਦ।
ਚੇਅਰਮੈਨ ਸਾਹਿਬ, ਕੀ ਲੱਗਦਾ ਹੈ, ਮੂੰਹ ਤੋੜ ਜਵਾਬ ਹੈ ਇਹ ਮਾਨ ਸਾਹਿਬ ਦਾ?
ਦੇਖੋ, ਇਹ ਮੂੰਹ ਤੋੜ ਜਵਾਬ ਹੈ ਜੀ। ਇਹ ਕੇਂਦਰ ਸਰਕਾਰ ਨੇ ਹਮੇਸ਼ਾ ਹੀ ਪੰਜਾਬ ਨੂੰ ਦੱਬਿਆ ਹੈ ਔਰ ਪੰਜਾਬ ਨੇ ਹਮੇਸ਼ਾ ਹੀ ਲੀਡ ਕੀਤੀ ਹੈ ਦੇਸ਼ ਨੂੰ। ਚਾਹੇ ਮੈਂ ਪਹਿਲਾਂ ਹੀ ਦੱਸ ਰਿਹਾ, ਚਾਹੇ ਕੁਰਬਾਨੀਆਂ ਦੀ ਗੱਲ ਹੋਵੇ, ਚਾਹੇ ਵਿਕਾਸ ਦੀ ਗੱਲ ਹੋਵੇ, ਚਾਹੇ ਹੋਰ ਕਿਸੇ ਵੀ ਪੱਖ ਦੀ ਗੱਲ ਕਰੀਏ, ਚਾਹੇ ਖੇਡਾਂ ਦੀ ਗੱਲ ਕਰ ਲਈਏ, ਚਾਹੇ ਆਪਾਂ ਜੀ ਜਿਹੜੀਆਂ ਇਹ ਝਾਂਕੀਆਂ, ਇਹਨਾਂ ਝਾਂਕੀਆਂ ਨੂੰ ਦੇਖਣ ਵਾਸਤੇ ਪਹਿਲਾਂ ਲੋਕੀ ਜਾਂਦੇ ਸੀ ਦਿੱਲੀ ਲਾਲ ਕਿਲ੍ਹੇ ਦੇ ਵਿੱਚ। ਉਹ ਮਾਨ ਸਾਹਿਬ ਦੇ ਉਪਰਾਲੇ ਗੱਲ ਦੀ, ਸਾਡੇ ਕੈਬਨਿਟ ਮੰਤਰੀ, ਸਾਡੇ ਭੈਣ ਅਨਮੋਲ ਗਗਨ ਮਾਨ ਜੀ ਦੇ ਵਿਸ਼ੇਸ਼ ਉਪਰਾਲੇ ਦੀ ਗੱਲ ਦੀ ਇਹ ਝਾਂਕੀਆਂ ਹੁਣ ਪਿੰਡਾਂ ਪਿੰਡਾਂ ਦੇ ਵਿੱਚ, ਸ਼ਹਿਰ ਸ਼ਹਿਰ ਦਿਖਾਈ ਜਾਵੇਗੀ ਤੇ ਲੋਕ ਵੀ ਦੇਖੋ ਵੀ ਕਿੰਨੀ ਭੀੜ ਲੱਗੀ ਵੀ ਹੈ ਤੇ ਲੋਕ ਵੀ ਇਹ 'ਚ ਬੜਾ ਮਾਣ ਮਹਿਸੂਸ ਕਰ ਰਹੇ ਨੇ।
ਜੀ ਨਵਪ੍ਰੀਤ ਸੈਣੀ ਜੀ, ਕੀ ਕਹੋਗੇ ਤੁਸੀਂ ਇਸ ਝਾਕੀਆਂ ਬਾਰੇ ਜੋ ਆਪਣਾ ਮਤਲਬ ਕਿ ਸੈਂਟਰ ਦੇ ਵਿੱਚ ਇਹ 26 ਜਨਵਰੀ ਨੂੰ ਮਤਲਬ ਕਿ ਉੱਥੇ ਇਹਨਾਂ ਨੂੰ ਜਾਣ ਨਹੀਂ ਦਿੱਤਾ?
ਇਹ ਝਾਂਕੀਆਂ ਤੁਹਾਨੂੰ ਇਹ ਦਰਸਾ ਰਹੀਆਂ ਏ, ਪੂਰੇ ਪੰਜਾਬ ਨੂੰ ਰੀਪ੍ਰਜੈਂਟ ਕਰ ਰਹੀਆਂ ਸੀਗੀਆਂ, ਪਰ ਇਹ ਸੈਂਟਰ ਸਰਕਾਰ ਨੇ ਇਹ ਝਾਕੀਆਂ ਸਾਡੀਆਂ ਨਾ ਮਨਜ਼ੂਰ ਕਰਕੇ ਬਹੁਤ ਬੜੀ ਨਾ ਸਮਝੀ ਦੀ ਗੱਲ ਕੀਤੀ ਹੈ ਜੀ ਪੰਜਾਬ ਦੇ ਨਾਲ। ਪੰਜਾਬ ਨੂੰ ਬਹੁਤ ਪਿੱਛੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮਾਨ ਸਰਕਾਰ ਨੇ ਜੋ ਇਹ ਝਾਕੀਆਂ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਘੁਮਾਉਣ ਦਾ ਵਾਅਦਾ ਕੀਤਾ ਸੀਗਾ ਅਤੇ ਆਪਣੇ ਲੋਕਾਂ ਨੂੰ ਦੱਸਣ ਦਾ ਐਲਾਨ ਕੀਤਾ ਸੀਗਾ ਵੀ ਹਾਂ, ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ ਝਾਕੀਆਂ ਅਸੀਂ ਦਿੱਲੀ ਭੇਜੀਆਂ 26 ਜਨਵਰੀ ਦੇ ਲਈ। ਇਹ ਝਾਕੀਆਂ ਪੰਜਾਬ ਦਾ ਵਿਰਸਾ, ਵਿਰਾਸਤ, ਪੰਜਾਬ ਦੀਆਂ ਕੁਰਬਾਨੀਆਂ, ਪੰਜਾਬ ਦੀ ਐਜੂਕੇਸ਼ਨ, ਪੰਜਾਬ ਦੀਆਂ ਖੇਡਾਂ ਨੂੰ ਦਰਸਾ ਰਹੀ ਹੈ। ਅਤੇ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਇਹ ਜੋ ਸਾਡੇ ਕਰਤਾਰ ਸਿੰਘ ਸਰਾਭਾ ਜੀ ਹੋਣੀ, ਭਗਤ ਸਿੰਘ ਹੋਣੀ ਕਰ ਗਏ, ਉਹ ਸੋਚ 'ਤੇ ਸਾਨੂੰ ਚੱਲਣਾ ਚਾਹੀਦਾ ਹੈ। ਅਤੇ ਪੰਜਾਬ ਨੂੰ ਅਪੀਲ ਕਰਦਾ, ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਸਾਰੇ ਪੰਜਾਬ ਗੌਰਮੈਂਟ ਦਾ ਸਹਿਯੋਗ ਕਰੋ ਅਤੇ ਆਉਣ ਵਾਲੇ 15 ਅਗਸਤ ਨੂੰ ਵੀ ਸਾਡੀਆਂ ਝਾਕੀਆਂ ਉੱਥੇ ਜਾਣਗੀਆਂ ਅਤੇ ਉਹ ਨਾ ਮਨਜ਼ੂਰ ਕਰਨ ਬਾਰੇ ਸੋਚ ਹੀ ਨਾ ਸਕੇ। ਬਾਕੀ ਤੁਹਾਡਾ ਬਹੁਤ ਮੀਡੀਆ ਦਾ ਸਹਿਯੋਗ ਆ, ਜੋ ਤੁਸੀਂ ਮਾਨ ਸਰਕਾਰ ਦੀ ਜੋ ਝਾਕੀਆਂ ਪੰਜਾਬ ਦੀਆਂ ਸੜਕਾਂ 'ਤੇ ਘੁੰਮ ਰਹੀਆਂ, ਤੁਸੀਂ ਉਹਨਾਂ ਨੂੰ ਰੀਪ੍ਰਜੈਂਟ ਕਰ ਰਹੇ ਆ, ਦਿਖਾ ਰਹੇ ਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਲਾਲਾ ਲਾਜਪਤ ਰਾਏ ਜੀ ਨਵਾਂ ਕਾਕਾ ਬਣ ਕੇ ਇਸ ਸਮੇਂ ਜੋ ਪੰਜਾਬ ਦੀ ਝਾਕੀ ਹੈ ਵਿਖੇ ਪਹੁੰਚ ਰਹੀ ਹੈ। ਇਸ ਸਮੇਂ ਜੋ ਜੋਧਾ ਸਿੰਘ ਮਾਨ, ਜੋ ਕਿ ਗਵਰਨਰ ਨੇ ਮਾਨ ਦੇ ਵਿਧਾਇਕ ਨੇ, ਉਹਨਾਂ ਦਾ ਸਨਮਾਨ ਵੀ ਜੋ ਪਿੰਡ ਵਾਸੀਆਂ ਵੱਲੋਂ ਇਸ ਪਿੰਡ ਦੇ ਐਮਸੀ ਸਰਦਾਰ ਬਹਾਦਰ ਸਿੰਘ ਜੀ ਵੱਲੋਂ, ਕਸ਼ਮੀਰ ਸਿੰਘ ਜੀ ਐਮਸੀ ਸਾਡੇ ਵਿਚਕਾਰ ਖੜੇ ਆ ਤੇ ਸਾਡੇ ਡਾਕਟਰ ਸਾਹਿਬ ਡਾਕਟਰ ਅਸ਼ਵਨੀ ਖੜੇ ਆ ਤੇ ਹੋਰ ਸਾਰੀਆਂ ਮਨਾਸਕ ਸ਼ਖਸੀਅਤਾਂ, ਚੇਅਰਮੈਨ ਸਾਹਿਬ ਸਾਡੇ ਰਾਣਾ ਜੀ, ਉਹ ਵੀ ਮਾਰਕੀਟ ਕਮੇਟੀ ਇਸ ਸਮੇਂ ਸਾਡੇ ਵਿੱਚ ਹਰੀਸ਼ ਰਾਣਾ ਜੀ ਖੜੇ ਨੇ ਤੇ
ਸਾਨੂੰ ਦੇਖਣ ਨੂੰ ਮਿਲ ਰਹੀਆਂ, ਬਹੁਤ ਵਧੀਆ ਮਹਿਸੂਸ ਹੋ ਰਿਹਾ ਸਾਨੂੰ।
ਬਹੁਤ ਵਧੀਆ ਮਹਿਸੂਸ ਹੋ ਰਿਹਾ, ਕੀ ਬਾਤ, ਬਹੁਤ ਗੁੱਡ ਫੀਲ ਕਰ ਰਹੇ ਜੀ।
ਹਾਂ।
ਤੇ
ਹਾਂਜੀ ਰੂੜਾ ਜੀ, ਕੀ ਕਹਿਣਾ ਜੀ?
ਬਹੁਤ ਵਧੀਆ ਚੱਲ ਰਿਹਾ ਪ੍ਰੋਗਰਾਮ, ਪੂਰਾ ਪੰਜਾਬ ਦੇ ਵਿੱਚ ਹਰਸ਼ ਉਲਾਸ ਹੈ ਜੀ ਇਸ ਗੱਲ ਦਾ, ਤੇ ਪੂਰਾ ਜਿਹੜਾ ਹੈਗਾ ਭਗਵੰਤ ਮਾਨ ਜੀ ਦੀ ਜੈ ਜੈਕਾਰ ਹੋ ਰਹੀ ਹੈ ਤੇ ਪੰਜਾਬ ਦੀ ਝਾਂਕੀ ਹੈ ਜਿਹੜੀ ਅੱਜ ਘਰ ਘਰ ਕੱਲੇ ਕੱਲੇ ਦੇ ਦੁਆਰ ਤੇ ਪਹੁੰਚਾਈ ਜਾ ਰਹੀ ਹੈ। ਸਾਡੇ ਨਾਲ ਸਾਡੇ ਅੱਜ ਦੇ ਮੁੱਖ ਮਹਿਮਾਨ ਜੋਧਾ ਸਿੰਘ ਜੀ ਮਾਨ ਤੇ ਸਾਡੀ ਮੰਤਰੀ ਸਾਹਿਬਾ ਜਿਹੜੀ ਅਨਮੋਲ ਗਗਨ ਮਾਨ ਜੀ ਹੈ, ਉਹਨਾਂ ਦੀ ਰਹਿਨਮਾਈ ਦੇ ਅੰਦਰ ਐਡਾ ਵੱਡਾ ਪ੍ਰੋਗਰਾਮ ਪੰਜਾਬ ਦੇ ਅੰਦਰ ਕੀਤਾ ਜਾ ਰਿਹਾ। ਅਸੀਂ ਆਪਣੀ ਆਪ ਜਿਹੜੀ ਸਾਡੀ ਸਰਕਾਰ ਹੈ ਉਹ ਪੰਜਾਬ ਨੂੰ ਅੱਗੇ ਲੈ ਜਾਣ ਲਈ ਵਚਨਬੱਧ ਹੈ ਤੇ ਬਹੁਤ ਜਲਦੀ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਅਸੀਂ ਬਣਾਉਣ ਜਾ ਰਹੇ ਹਾਂ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੰਜਾਬ ਤਰੱਕੀਆਂ ਦੇ ਰਾਹਾਂ ਤੇ ਚੱਲੇਗਾ।
ਮਾਨ ਸਰਕਾਰ ਲੋਕਾਂ ਦੇ ਦੁਆਰ। ਤੁਸੀਂ ਦੇਖ ਰਹੇ ਹੋ ਜੀ, ਇਹ ਆਪਣਾ ਜਿਹੜਾ ਝਾਂਕੀਆਂ ਆਪਣੀਆਂ ਰਿਜੈਕਟ ਕੀਤੀਆਂ ਗਈਆਂ ਤੇ ਸੈਂਟਰ ਸਰਕਾਰ ਵੱਲੋਂ, ਉਹ ਲੋਕਾਂ ਦੇ ਘਰ ਘਰ ਪਹੁੰਚਾਈਆਂ ਜਾ ਰਹੀ ਹੈ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।